Kamal Kaur ਜੋ Instagram ਦੇ ਉੱਤੇ ਆਪਣੀ ਲੱਚਰਤਾ ਫੈਲਾਉਣ ਕਰਕੇ ਬਹੁਤ ਮਸ਼ਹੂਰ ਸੀ, ਬੀਤੇ ਦਿਨ ਉਸ ਦਾ ਮਰਡਰ ਹੋ ਗਿਆ ਸੀ। ਬਠਿੰਡਾ ਪੁਲਿਸ ਦੇ ਵੱਲੋਂ ਉਸ ਦੀ ਲਾਸ਼ ਨੂੰ ਬਰਾਮਦ ਕੀਤਾ ਗਿਆ, ਜਿਸ ਤੋਂ ਬਾਅਦ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਜਿਸ ਦੇ ਵਿੱਚੋਂ ਇੱਕ ਦਾ ਨਾਮ ਨਿਮਰਤਜੀਤ ਸਿੰਘ ਹੈ। ਹਰੀਕੇ ਦਾ ਉਹ ਰਹਿਣ ਵਾਲਾ ਹੈ ਤੇ ਉਸੇ ਦੇ ਘਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਘਰ ਦੇ ਹਾਲਾਤ ਅਤੇ ਪਰਿਵਾਰ ਬਾਰੇ ਵੀ ਤੁਹਾਨੂੰ ਦੱਸਾਂਗੇ ਕਿ ਨਿਮਰਤਜੀਤ ਸਿੰਘ ਬਾਰੇ ਇਹ ਵੀ ਚਰਚਾ ਹੋ ਰਹੀ ਹੈ ਕਿ ਉਹਨਾਂ ਦੇ ਫਾਦਰ ਸਿਰ ਤੋਂ ਮੋਨੇ ਨੇ, ਪਰ ਇਹ ਸਿੱਖ ਪਰਿਵਾਰ ਹੈ ਤੇ ਨਿਮਰਤਜੀਤ ਸਿੰਘ ਨੂੰ ਬਚਪਨ ਤੋਂ ਹੀ ਸਿੱਖੀ ਦੇ ਨਾਲ ਬਹੁਤ ਜ਼ਿਆਦਾ ਲਗਾਵ ਸੀਗਾ। ਤੇ ਜਿਸ ਤਰੀਕੇ ਨਾਲ ਲੋਕੀ ਇਹ ਵੀ ਅਫਵਾਹਾਂ ਉਡਾ ਰਹੇ ਨੇ ਕਿ ਨਿਮਰਤਜੀਤ ਸਿੰਘ ਹੋਣਾਂ ਨੇ ਨਵੇਂ-ਨਵੇਂ ਵਾਲ ਰੱਖੇ ਸੀ, ਕਿਉਂਕਿ ਉਸ ਦੇ ਪਰਿਵਾਰ ਨੂੰ ਦੇਖਦੇ ਹੋਏ ਜੋ ਕੱਲ ਇੰਟਰਵਿਊਜ਼ ਵਾਇਰਲ ਹੋਈਆਂ, ਉਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਵੀ ਛਿੜੀਆਂ। ਪਰ ਇਸ ਵੇਲੇ ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈਗੇ ਹਾਂ। ਇਹ ਚਾਰ ਜਾਣਿਆਂ ਦਾ ਪਰਿਵਾਰ ਹੈ। ਨਿਮਰਤਜੀਤ ਸਿੰਘ ਹੋਣਾਂ ਦਾ ਇੱਕ ਛੋਟਾ ਭਰਾ ਹੈ, ਉਹਨਾਂ ਦੇ ਮਦਰ ਨੇ ਅਤੇ ਫਾਦਰ ਨੇ। ਫਾਦਰ ਪੇਸ਼ੇ ਵਜੋਂ ਡਾਕਟਰ ਨੇ, ਲੈਬੋਰਟਰੀ ਚਲਾਉਂਦੇ ਨੇ ਹਰੀਕੇ ਦੇ ਵਿੱਚ, ਅਤੇ ਉਹਨਾਂ ਦੇ ਮਾਤਾ ਟੀਚਰ ਨੇ, ਮਤਲਬ ਕਿ ਕੀਰਤਨ ਵੀ ਕਰਦੇ ਨੇ, ਸਿੱਖੀ ਸਰੂਪ ਬਹੁਤ ਜਿਹੜਾ ਉਹਨਾਂ ਦੇ ਨਾਲ ਜੁੜੇ ਹੋਏ ਨੇ। ਤੇ ਇਹ ਪਰਿਵਾਰ ਬਹੁਤ ਸਧਾਰਨ ਪਰਿਵਾਰ ਹੈ। ਹਾਲਾਂਕਿ ਪਿਤਾ ਕੁਝ ਵੀ ਬੋਲਣ ਤੋਂ ਗੁਰੇਜ਼ ਕਰ ਰਹੇ ਨੇ, ਘਰ ਦੇ ਵਿੱਚ ਮੌਜੂਦ ਹੈਗੇ ਨੇ, ਕਿਉਂਕਿ ਕੱਲ ਕੁਝ ਕੁ ਇਹ ਵੀ ਖਬਰਾਂ ਨਸ਼ਰ ਹੋਈਆਂ ਸੀ ਕਿ ਪਰਿਵਾਰ ਘਰ ਨੂੰ ਜਿੰਦਾ ਲਾ ਕੇ ਘਰ ਤੋਂ ਬਾਹਰ ਚਲਾ ਗਿਆ ਆ। ਇਸੇ ਕਰਕੇ ਉਹਨਾਂ ਦੇ ਪਿਤਾ ਅੱਜ ਆਪਦੇ ਘਰੇ ਬੈਠੇ ਹੋਏ ਨੇ, ਇਕੱਲੇ ਨੇ, ਕਿਉਂਕਿ ਇਹਨਾਂ ਦਾ ਪਰਿਵਾਰ ਛੁੱਟੀਆਂ ਕੱਟਣ ਦੇ ਲਈ ਨਾਨਕੇ ਗਿਆ ਹੋਇਆ ਤੇ ਇਸ ਕਰਕੇ ਉਹ ਘਰੇ ਬੈਠੇ ਨੇ ਦੁਕਾਨ ਬੰਦ ਕਰਕੇ, ਕਿ ਜਦੋਂ ਕੱਲ ਖਬਰਾਂ ਇਹ ਚੱਲੀਆਂ ਕਿ ਘਰ ਜਿਹੜਾ ਪਰਿਵਾਰ ਹੈ ਉਹ ਘਰ ਨੂੰ ਜਿੰਦਾ ਲਾ ਕੇ ਚਲਾ ਗਿਆ ਆ, ਪਰ ਇਸ ਤਰੀਕੇ ਦੀ ਗੱਲ ਕੋਈ ਨਹੀਂ ਹੈ। ਹਾਲਾਂਕਿ ਇਹ ਗੱਲ ਇਹ ਕਹਿੰਦੇ ਨੇ ਕਿ ਜਦੋਂ ਤੱਕ ਮੇਰੀ ਨਿਮਰਤਜੀਤ ਸਿੰਘ ਦੇ ਨਾਲ ਕੋਈ ਗੱਲ ਨਹੀਂ ਹੁੰਦੀ, ਉਦੋਂ ਤੱਕ ਮੈਂ ਮੀਡੀਆ ਦੇ ਵਿੱਚ ਜਾਂ ਕੋਈ ਵੀ ਬਿਆਨ ਨਹੀਂ ਦੇਣਾ ਚਾਹੁੰਦਾ। ਸਾਹਮਣੇ ਪਿਤਾ ਜੀ ਬੈਠੇ ਹੋਏ ਨੇ ਨਿਮਰਤਜੀਤ ਸਿੰਘ ਹੋਣਾਂ ਦੇ, ਕਿਉਂਕਿ ਇਹ ਵੀ ਇਹ ਗੱਲ ਆਖ ਰਹੇ ਨੇ ਕਿ ਸਾਨੂੰ ਇਸ ਬਾਰੇ ਕੋਈ ਵੀ ਖਬਰ ਨਹੀਂ ਹੈ ਕਿ ਨਿਮਰਤਜੀਤ ਸਿੰਘ ਕਿਹੜੇ ਵੇਲੇ ਇਸ ਕੇਸ ਦੇ ਵਿੱਚ ਸ਼ਾਮਲ ਹੋ ਗਿਆ, ਕਿਉਂਕਿ ਉਹਨਾਂ ਦਾ ਕੋਈ ਵੀ ਲੈਣ ਦੇਣ ਇਸ ਕੇਸ ਨਾਲ ਜਾਂ ਫਿਰ ਇਦਾਂ ਦੀ ਐਕਟੀਵਿਟੀ ਨਾਲ ਨਹੀਂ ਹੈਗਾ ਸੀਗਾ, ਨਾ ਇਸ ਤੋਂ ਪਹਿਲਾਂ ਵੀ ਕੋਈ ਇਦਾਂ ਦੀ ਘਟਨਾ ਨਹੀਂ ਵਾਪਰੀ ਸੀਗੀ। ਹਾਲਾਂਕਿ ਕਹਿੰਦੇ ਕਿ ਉਸ ਨੂੰ ਬਚਪਨ ਤੋਂ ਹੀ ਸਿੱਖੀ ਸਰੂਪ ਦੇ ਨਾਲ ਬਹੁਤ ਪਿਆਰ ਸੀ, ਉਹ ਸਿੱਖੀ ਨੂੰ ਬਹੁਤ ਪਿਆਰ ਕਰਦਾ ਸੀ ਤੇ ਇਸੇ ਕਰਕੇ ਬਚਪਨ ਤੋਂ ਹੀ ਬਾਣੇ ਦੇ ਵਿੱਚ ਰਹਿੰਦਾ ਸੀ। ਤੇ ਇਸ ਤਰੀਕੇ ਦੀ ਕੋਈ ਗੱਲ ਨਹੀਂ ਕਿ ਜਿਹੜਾ ਨਿਮਰਤ ਹੈ ਕਿ ਉਸ ਨੂੰ ਨਵਾਂ ਨਵਾਂ ਉਹ ਸਰਦਾਰ ਬਣਿਆ ਹੋਵੇ ਜਾਂ ਫਿਰ ਉਹਨੂੰ ਨਵੀਂ ਨਵੀਂ ਸਿੱਖੀ ਦੀ ਚਿਣਕ ਲੱਗੀ ਹੋਵੇ। ਤਾਂ ਇਹ ਦੇਖੋ ਵੀ ਘਰ ਦੇ ਵਿੱਚ ਮੌਜੂਦ ਹੈਗੇ ਨੇ। ਸੁੱਖ ਲੈਬੋਰਟਰੀ ਦੇ ਨਾਂ ਤੋਂ ਕਾਫੀ ਇਹ ਪਰਿਵਾਰ ਮਸ਼ਹੂਰ ਵੀ ਹੈ। ਉਹਨਾਂ ਦੇ ਫਾਦਰ ਸਾਹਿਬ ਵੀ ਸਾਹਮਣੇ ਬੈਠੇ ਨੇ। ਤਾਂ ਅੰਕਲ, ਵੈਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਜਦੋਂ ਤੱਕ ਨਿਮਰਤ ਨਾਲ ਗੱਲ ਨਹੀਂ ਹੁੰਦੀ ਉਦੋਂ ਤੱਕ ਕੋਈ ਬਾਈਟ ਨਹੀਂ ਦੇਣੀ, ਬਸ ਇੰਨਾ ਦੱਸ ਦਿਓ ਵੀ ਕੱਲ ਦੀ ਘਟਨਾ ਜੋ ਹੋਈ ਸੀ ਵੀ ਲੋਕ ਕਹਿ ਰਹੇ ਸੀ ਵੀ ਤੁਸੀਂ ਪਰਿਵਾਰ ਭੱਜ ਗਿਆ ਜਾਂ ਘਰ ਛੱਡ ਕੇ ਚਲਾ ਗਿਆ, ਤੁਸੀਂ ਇਸੇ ਕਰਕੇ ਉਹ ਆਪਦੇ ਘਰੇ ਬੈਠੇ ਹੋ ਜੀ?
ਹਾਂਜੀ, ਬਿਲਕੁਲ ਜੀ। ਮੈਂ ਅੱਜ ਆਪਣਾ ਕੰਮ ਛੱਡ ਕੇ, ਦੁਕਾਨ ਬੰਦ ਕਰਕੇ, ਜਿੱਥੋਂ ਸਾਡਾ ਗੁਜ਼ਾਰਾ ਚੱਲਦਾ ਵਾ, ਸਵੇਰੇ ਜਾਂਦੇ ਹਾਂ, ਕੋਈ 500-600 ਲੈ ਕੇ ਆਉਣੇ ਆ ਤੇ ਘਰ ਬਾਹਰ ਚੱਲਦਾ ਵਾ। ਤੇ ਇਹਨਾਂ ਦਿਨਾਂ 'ਚ ਵੇਖੋ ਵੈਸੇ ਵੀ ਕੰਮ ਕਾਰ ਨਹੀਂ ਹੈਗੇ, ਝੋਨੇ ਲੱਗਣ ਦੇ ਆ, ਗਾਹਕ ਵਗੈਰਾ ਕੁਝ ਨਹੀਂ ਹੈਗਾ ਤੇ ਵਿਹਲੇ ਬਹਿ ਕੇ ਆ ਜਾਈਦਾ। ਫਿਰ ਵੀ ਦੁਕਾਨ 'ਤੇ ਸਾਡਾ ਫਰਜ਼ ਆ ਦੁਕਾਨ 'ਤੇ ਜਾਣਾ, ਡੇਲੀ ਰੂਟੀਨ ਆ, ਸਵੇਰੇ ਉੱਠ ਕੇ 8 ਵਜੇ ਦੁਕਾਨ 'ਤੇ ਜਾਈਦਾ, ਸ਼ਾਮਾਂ ਨੂੰ 5 ਵਜੇ ਆਈਦਾ ਵਾ। ਮੈਂ ਤਾਂ ਆਪਣੇ ਹਿਸਾਬ ਨਾਲ ਸਵੇਰੇ ਸੁਣਿਆ ਵਾ, ਖਬਰਾਂ 'ਚ ਹੀ ਸੁਣਿਆ, ਜੋ ਕੱਲ੍ਹ ਕਿਸੇ ਨੂੰ ਜਿੰਨਾ ਕੁ ਪਤਾ ਸੀ ਓਨਾ ਕੁ ਮੈਨੂੰ ਪਤਾ ਲੱਗਾ। ਪਰ ਮੈਂ ਮਤਲਬ ਆਪਣੀ ਦੁਕਾਨ ਦਾ ਵੀ ਵੇਖਣਾ ਵਾ, ਮੈਂ ਦੁਕਾਨ 'ਤੇ ਆਪਦਾ ਕੰਮ ਕਰਨ ਗਿਆ ਵਾਂ ਤੇ ਮੈਂ 3 ਵਜੇ ਮਤਲਬ ਵਾਪਸ ਆਇਆ ਵਾਂ ਤੇ ਬਾਅਦ ਦੇ ਵਿੱਚ ਸ਼ਾਮੀ ਮੈਂ ਕੁਛ ਵੀਡੀਓ ਵੇਖੀ ਆ ਵੀ ਪਰਿਵਾਰ ਘਰੋਂ ਭੱਜ ਗਿਆ, ਆਹ ਹੋ ਗਿਆ, ਫਲਾਨਾ ਹੋ ਗਿਆ। ਤੇ ਸਰ ਦੇਖੋ ਵੀ ਮਤਲਬ ਸਾਨੂੰ ਭੱਜਣ ਦੀ ਕੀ ਲੋੜ ਵਾ। ਮੈਂ ਸਰ ਅੱਜ ਆਪਣੀ ਦੁਕਾਨ ਬੰਦ ਕਰਕੇ ਤੇ ਅੱਜ ਘਰੇ ਬੈਠਾ ਵਾਂ ਇਸੇ ਕਰਕੇ ਹੀ ਵੀ ਜੀ ਆਇਆਂ ਨੂੰ, ਜਿਹੜਾ ਵੀਰ ਭਰਾ ਆਉਂਦਾ ਜੀ ਆਇਆਂ ਨੂੰ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਜੀ।
ਵੈਸੇ ਇਹ ਪੁਲਿਸ ਜਾਂ ਕੋਈ ਇਦਾਂ ਦੀ ਕੋਈ ਗੱਲ ਤਾਂ ਨਹੀਂ ਹੋਈ ਵੀ ਪੁਲਿਸ ਆਈ ਹੋਵੇ ਕੋਈ ਪੁੱਛਗਿੱਛ ਲਈ ਤੁਹਾਨੂੰ, ਜਾਂ ਉਸ ਦਾ ਫੋਨ ਆਇਆ ਹੋਵੇ ਵੀ ਨਿਮਰਤ ਕਰਕੇ?
ਨਹੀਂ ਜੀ, ਪੁਲਿਸ ਕੋਈ ਨਹੀਂ ਆਈ, ਬਿਲਕੁਲ ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਤਾਂ ਇਹ ਨਿਮਰਤਜੀਤ ਸਿੰਘ ਦੇ ਫਾਦਰ ਨੇ। ਹਾਲਾਂਕਿ ਇਹਨਾਂ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਮੈਂ ਸਿਰਫ ਇੱਕੋ ਗੱਲ ਬੋਲਣੀ ਹੈ ਕਿ ਜਿਹੜਾ ਕੱਲ ਇਹ ਅਫਵਾਹ ਉਡਾਈ ਗਈ ਕਿ ਘਰ ਤੋਂ ਪਰਿਵਾਰ ਭੱਜ ਗਿਆ ਜਾਂ ਜਿੰਦਾ ਲੱਗਾ, ਕਹਿੰਦੇ ਵੀ ਦੁਕਾਨ ਤੇ ਗਏ ਸੀਗੇ ਜਿੰਦਰਾ ਲਾ ਕੇ, ਇਸ ਕਰਕੇ ਪਿੱਛੋਂ ਵੀਡੀਓ ਵਾਇਰਲ ਕਰਤੀ ਕਿ ਪਰਿਵਾਰ ਭੱਜ ਗਿਆ। ਇਹ ਕਹਿੰਦੇ ਵੀ ਅਸੀਂ ਹਰ ਕੋਈ ਵੀ ਆਉਂਦਾ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਕਹਿੰਦੇ ਵੀ ਸਾਡੇ ਖੋਟ ਨਹੀਂ ਗੀ, ਸਾਨੂੰ ਇਹ ਵੀ ਨਹੀਂ ਪਤਾ ਕਿ ਬੱਚੇ ਨੇ ਕੁਝ ਕੀਤਾ ਜਾਂ ਨਹੀਂ ਕੀਤਾ। ਇਹ ਅਜੇ ਹੋ ਸਕਦਾ ਵੀ ਇਹਨਾਂ ਦੀ ਕੱਲ ਨੂੰ ਮੁਲਾਕਾਤ ਹੋਵੇ ਤੇ ਉਸ ਤੋਂ ਬਾਅਦ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਜ਼ਾਹਰ ਹੋਣ ਕਿ ਨਿਮਰਤ ਨਾਲ ਜਦੋਂ ਗੱਲ ਹੋਵੇ ਫੇਸ ਟੂ ਫੇਸ ਜਾਂ 1 ਟੂ 1 ਹੋਵੇ ਤਾਂ ਉਹਦੇ ਵਿੱਚ ਆਪ ਨਿਮਰਤ ਦੱਸੇ ਵੀ ਕਹਾਣੀ ਬਣੀ ਕੀ ਆ। ਹਾਲਾਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਨੇ ਕਈ ਇਸ਼ਾਰੇ ਦਿੱਤੇ ਨੇ ਕਿ ਇਹ ਕਾਂਡ ਉਹਨਾਂ ਦੇ ਵੱਲੋਂ ਕਰਵਾਇਆ ਗਿਆ। ਪੁਲਿਸ ਦੇ ਵੱਲੋਂ ਵੀ ਇਹ ਚਰਚਾ ਕੀਤੀ ਜਾ ਰਹੀ ਹੈ ਕਿ ਜਿਹੜਾ ਮਾਸਟਰਮਾਈਂਡ ਹੈ ਇਸ ਕਤਲ ਦੇ ਪਿੱਛੇ ਉਹ ਅੰਮ੍ਰਿਤਪਾਲ ਮਹਿਰੋਂ ਹੈਗਾ ਆ। ਤੇ ਅੰਮ੍ਰਿਤਪਾਲ ਮਹਿਰੋਂ ਨੇ ਇਹ ਗੱਲ ਆਖੀ ਹੈ ਕਿ ਜਿਹੜੇ ਲੱਚਰਤਾ ਫੈਲਾ ਰਹੇ ਨੇ ਜਾਂ ਫਿਰ ਜਿਹੜੇ ਸਮਾਜ ਨੂੰ ਗੰਧਲਾ ਕਰ ਰਹੇ ਨੇ, ਉਹਨਾਂ ਦਾ ਹਸ਼ਰ ਵੀ ਇਸ ਤਰੀਕੇ ਦਾ ਹੋ ਸਕਦਾ ਹੈ। ਤੇ ਇੱਕ ਵਾਰੀ ਨਿਮਰਤਜੀਤ ਸਿੰਘ ਹੋਣਾ ਦਾ ਪਰਿਵਾਰ ਤੁਹਾਨੂੰ ਜਾਂ ਇਹ ਘਰ ਦੇ ਹਾਲਾਤ ਦਿਖਾ ਦਿੰਦੇ ਆ ਕਿ ਬਿਲਕੁਲ ਸਧਾਰਨ ਪਰਿਵਾਰ ਆ ਨਾ, ਜਿਹੜੀ ਦੇਖੋ ਵੀ ਸਿਲਾਈ ਮਸ਼ੀਨ ਪਈ ਹੋਈ ਹੈ। ਸੁਭਾਵਿਕ ਹੈ ਕਿ ਨਿਮਰਤ ਦੇ ਮਦਰ ਜਿਹੜੀ ਆ ਉਹ ਸਿਲਾਈ ਜਿਹੜੀ ਆ ਉਹ ਕਰਦੇ ਹੋਣਗੇ। ਤਾਂ ਇੱਕ ਸਕੂਟਰੀ ਹੈ, ਇੱਕ ਬੁਲਟ ਮੋਟਰਸਾਈਕਲ ਖੜਾ ਆ। ਤੇ ਇਹ ਕੋਈ ਐ ਨਹੀਂ ਆ ਵੀ ਬਹੁਤ ਵੱਡਾ ਜਾਂ ਫਿਰ ਬਹੁਤ ਧਨਾਢ ਪਰਿਵਾਰ ਹੋਵੇ, ਸਧਾਰਨ ਪਰਿਵਾਰ ਆ। ਤੇ ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਨਿਮਰਤ ਦਾ ਨਾਮ ਉਸ ਕਤਲਕਾਂਡ ਦੇ ਵਿੱਚ ਹੈਗਾ ਆ, ਤੇ ਪਰਿਵਾਰ ਅਜੇ ਫਿਲਹਾਲ ਇਹੀ ਕਹਿ ਰਿਹਾ ਹੈ ਕਿ ਸਾਨੂੰ ਅਜੇ ਤੱਕ ਕਿਸੇ ਵੀ ਕਿਸਮ ਦੀ ਕੋਈ ਜਾਣਕਾਰੀ ਨਹੀਂ ਹੈ। ਇਹਨਾਂ ਨੂੰ ਵੀ ਆਮ ਦੀ ਤਰ੍ਹਾਂ ਹੀ, ਲੋਕਾਂ ਦੀ ਤਰ੍ਹਾਂ ਹੀ ਪਤਾ ਲੱਗਿਆ ਕਿ ਜਦੋਂ ਇਹਨਾਂ ਨੇ ਸਵੇਰੇ ਖਬਰਾਂ ਲਾ ਕੇ ਦੇਖੀਆਂ ਤੇ ਉਹਦੇ ਵਿੱਚ ਜ਼ਿਕਰ ਆਇਆ ਨਿਮਰਤ ਦਾ। ਤੇ ਨਿਮਰਤਜੀਤ ਸਿੰਘ ਹਰੀਕੇ ਨਾਮ ਤੋਂ ਜਦੋਂ ਖਬਰਾਂ ਚਲਾਈਆਂ ਗਈਆਂ ਤਾਂ ਉਦੋਂ ਪਰਿਵਾਰ ਨੂੰ ਪਤਾ ਲੱਗਦਾ ਕਿ ਇਹ ਸਾਡੇ ਬੇਟੇ ਦਾ ਨਾਮ ਆਇਆ ਤੇ ਇਹਨਾਂ ਦੇ ਵਾਈਫ ਅਤੇ ਇਹਨਾਂ ਦਾ ਛੋਟਾ ਬੇਟਾ ਨਾਨਕੇ ਗਿਆ ਹੋਇਆ। ਤੇ ਫਿਰ ਕਹਿੰਦੇ ਵੀ ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਕੰਮ ਹੋ ਗਿਆ, ਪਰ ਫਿਰ ਵੀ ਪਰਿਵਾਰ ਹੌਸਲੇ ਦੇ ਵਿੱਚ ਆ। ਪਰਿਵਾਰ ਇਹ ਗੱਲ ਆਖ ਰਿਹਾ ਹੈ ਕਿ ਸਾਨੂੰ ਜਦੋਂ ਤੱਕ ਨਿਮਰਤ ਨਾਲ ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਉਹ ਸਾਨੂੰ ਦੱਸੇ ਜਾਂ ਪੁੱਛੇ, ਉਸ ਤੋਂ ਪਹਿਲਾਂ ਅਸੀਂ ਕੋਈ ਵੀ ਬਿਆਨ ਇਸ ਤਰੀਕੇ ਦਾ ਨਹੀਂ ਦੇਣਾ ਚਾਹੁੰਦੇ ਜਿਹਦੇ ਨਾਲ ਕੋਈ ਕੇਸ ਖਰਾਬ ਹੋਵੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਵੀ ਚਰਚਾ ਹੋ ਰਹੀ ਹੈ ਕਿ ਨਿਮਰਤ ਅਤੇ ਉਸ ਦੇ ਸਾਥੀ ਨੇ ਇਹ ਚੀਜ਼ ਮੰਨ ਲਈ ਹੈ ਕਿ ਲੱਚਰਤਾ ਫੈਲਾਉਣ ਕਰਕੇ ਉਸ ਦਾ ਮਰਡਰ ਕੀਤਾ ਗਿਆ ਹੈ। ਹਾਲਾਂਕਿ ਇਹ ਅਜੇ ਕਾਰਵਾਈ ਹੋਵੇਗੀ, ਇਨਵੈਸਟੀਗੇਸ਼ਨ ਹੋਵੇਗੀ ਕਿ ਇਹਦੇ ਵਿੱਚ ਨਾਮ ਕਿਸ ਕਿਸ ਦਾ ਹੋਰ ਹੈਗਾ ਹੈ। ਜਿਵੇਂ ਅੰਮ੍ਰਿਤਪਾਲ ਮਹਿਰੋਂ ਦਾ ਵੀ ਜ਼ਿਕਰ ਹੋ ਰਿਹਾ ਕਿ ਅੰਮ੍ਰਿਤਪਾਲ ਮਹਿਰੋਂ ਮਾਸਟਰਮਾਈਂਡ ਸੀਗਾ ਇਸ ਕਤਲ ਦੇ ਪਿੱਛੇ, ਪਰ ਜਦੋਂ ਉਹਨਾਂ ਨੇ ਕੱਲ ਵੀਡੀਓ ਪਾਈ ਉਸ ਦੇ ਵਿੱਚ ਕਈ ਹੋਰ ਨਾਮ ਜਿਹੜੇ ਲਏ ਗਏ ਨੇ ਕਿ ਜੇਕਰ ਤੁਸੀਂ ਲੱਚਰਤਾ ਜਾਂ ਫਿਰ ਸਮਾਜ ਨੂੰ ਜਾਂ ਪੰਜਾਬ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕਰੋਗੇ ਤੇ ਹੋ ਸਕਦਾ ਕਿ ਜਿਵੇਂ ਇਹਦੀ ਬਠਿੰਡਾ ਦੀ ਪਾਰਕਿੰਗ ਦੇ ਵਿੱਚ ਲਾਸ਼ ਮਿਲੀ ਹੈ ਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਲੱਚਰਤਾ ਕੋਈ ਫੈਲਾਉਂਦਾ ਤਾਂ ਉਸ ਦੀ ਲਾਸ਼ ਵੀ ਨਾ ਮਿਲੇ। ਸਿੱਧੀ ਸਿੱਧੀ ਇੱਕ ਤਰ੍ਹਾਂ ਦੀ ਕਹਿ ਦਿੰਦੇ ਆ ਕਿ ਚੇਤਾਵਨੀ ਜਿਹੜੀ ਆ ਉਹ ਦਿੱਤੀ ਗਈ ਆ। ਫਿਲਹਾਲ ਅਸੀਂ ਨਿਮਰਤਜੀਤ ਸਿੰਘ ਦੇ ਘਰ ਦੇ ਵਿੱਚ ਮੌਜੂਦ ਆ, ਉਹਨਾਂ ਦੇ ਫਾਦਰ ਇੱਥੇ ਬੈਠੇ ਹੋਏ ਆ। ਹਾਲੇ ਉਹ ਇਹੀ ਗੱਲ ਕਹਿ ਰਹੇ ਨੇ ਕਿ ਜਦੋਂ ਤੱਕ ਨਿਮਰਤਜੀਤ ਸਿੰਘ ਦੇ ਨਾਲ ਮੇਰੀ ਕੋਈ ਗੱਲ ਨਹੀਂ ਹੁੰਦੀ, ਬੇਟੇ ਨਾਲ ਗੱਲ ਨਹੀਂ ਹੁੰਦੀ, ਉਸ ਤੋਂ ਪਹਿਲਾਂ ਕੋਈ ਵੀ ਬਿਆਨ ਨਹੀਂ ਦੇਣਾ ਚਾਹੁੰਦੇ। ਫਿਲਹਾਲ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਹੈਗਾ ਆ। ਪਰਿਵਾਰ ਕਹਿੰਦਾ ਕਿ ਜਦੋਂ ਤੱਕ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ, ਉਸ ਤੋਂ ਪਹਿਲਾਂ ਅਸੀਂ ਕਿਸੇ ਵੀ ਕਿਸਮ ਦਾ ਕੋਈ ਬਿਆਨ ਨਹੀਂ ਦੇਣਾ। ਤੇ ਵੱਡੀ ਗੱਲ ਇਹ ਹੈ ਕਿ ਇਹ ਕਹਿੰਦੇ ਨੇ ਕਿ ਜਦੋਂ ਇਸ ਤਰੀਕੇ ਦੀ ਸਿਰ ਤੇ ਪੈ ਜਾਵੇ ਤਾਂ ਲੋਕ ਘਰਾਂ ਨੂੰ ਛੱਡ ਕੇ ਜਿੰਦੇ ਲਾ ਕੇ ਚਲੇ ਜਾਂਦੇ ਨੇ। ਇੱਕ ਵੀਡੀਓ ਇਹਨਾਂ ਦੀ ਵਾਇਰਲ ਹੋ ਗਈ ਸੀ ਕੱਲ ਦੀ ਕਿ ਘਰ ਨੂੰ ਜਿੰਦਾ ਲੱਗਾ, ਪਰ ਇਹ ਕਹਿ ਰਹੇ ਨੇ ਕਿ ਅਸੀਂ ਦੁਕਾਨ ਦੇ ਉੱਪਰ ਗਏ ਸੀ ਤੇ ਅੱਜ ਛੁੱਟੀ ਕਰਕੇ ਸਿਰਫ ਘਰ ਵਿੱਚ ਇਸੇ ਕਰਕੇ ਬੈਠੇ ਨੇ ਕਿ ਜੇ ਕੋਈ ਆਉਂਦਾ ਆ ਤੇ ਉਹਨੂੰ ਅਸੀਂ ਦਿਖਾ ਦਈਏ ਵੀ ਭਾਈ ਅਸੀਂ ਆਪਦੇ ਘਰੇ ਬੈਠੇ ਆ, ਅਸੀਂ ਕਿਤੇ ਵੀ ਜਿੰਦਾ ਲਾ ਕੇ ਭੱਜੇ ਨਹੀਂ ਆ। ਜਦੋਂ ਇਹਨਾਂ ਦੀ ਮੁਲਾਕਾਤ ਹੋਵੇਗੀ ਉਸ ਤੋਂ ਬਾਅਦ ਕਹਿੰਦੇ ਕਿ ਮੈਂ ਮੀਡੀਆ ਦੇ ਨਾਲ ਵੀ ਗੱਲਬਾਤ ਕਰੂੰਗਾ ਤੇ ਸਾਰੀਆਂ ਚੀਜ਼ਾਂ ਉਹ ਦੱਸੂੰਗਾ ਕਿ ਜਿਹੜੀਆਂ ਲੋਕਾਂ ਨੂੰ ਅਜੇ ਤੱਕ ਨਿਮਰਤ ਬਾਰੇ ਨਹੀਂ ਪਤਾ, ਕਿਉਂਕਿ ਬਚਪਨ ਤੋਂ ਕਹਿੰਦੇ ਆ ਕਿ ਨਿਮਰਤ ਨੂੰ ਸਿੱਖੀ ਦੇ ਨਾਲ ਲਗਾਵ ਸੀਗਾ, ਸਿੱਖੀ ਦੇ ਨਾਲ ਪ੍ਰੇਮ ਸੀਗਾ ਤੇ ਹੋ ਸਕਦਾ ਹੈ ਵੀ ਜਥੇਬੰਦੀ ਨਾਲ ਕਿਸੇ ਨਾਲ ਰਲ ਗਿਆ ਹੋਵੇ, ਪਰ ਅਜੇ ਤੱਕ ਕਹਿੰਦੇ ਕਿ ਸਾਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈਗੀ। ਜਦੋਂ ਤੱਕ ਕਹਿੰਦੇ ਵੀ ਨਿਮਰਤ ਨਾਲ ਗੱਲ ਨਹੀਂ ਹੁੰਦੀ, ਉਸ ਤੋਂ ਪਹਿਲਾਂ ਅਸੀਂ ਕਿਸੇ ਵੀ ਕਿਸਮ ਦੀ ਬਿਆਨਬਾਜ਼ੀ ਨਹੀਂ ਕਰਾਂਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, Harike.